ਸਮੈਦਿਕ ਦੇ ਗੁਰਦੁਆਰਾ ਬਾਬਾ ਸੰਗ ਜੀ ਵਿਖੇ ਐਤਵਾਰ ਦੇ ਸਮਾਗਮ ਸਮੇਂ ਪੰਜ ਦਰਿਆ ਅਖਬਾਰ ਦੇ ਮੁੱਖ ਸੰਪਾਦਕ ਮਨਦੀਪ ਖੁਰਮੀ ਹਿੰਮਤਪੁਰਾ ਵਿਸ਼ੇਸ਼ ਤੌਰ ਤੇ ਪਹੁੰਚੇ। ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਭਾਈ ਵੀਰਾ ਸਿੰਘ ਵੱਲੋਂ ਮਨਦੀਪ ਖੁਰਮੀ ਹਿੰਮਤਪੁਰਾ ਦਾ ਸਵਾਗਤ ਕਰਦਿਆਂ ਸੰਗਤਾਂ ਨਾਲ ਰੂਬਰੂ ਹੋਣ ਦਾ ਸੱਦਾ ਦਿੱਤਾ। ਆਪਣੇ ਸੰਬੋਧਨ ਦੌਰਾਨ ਮਨਦੀਪ ਖੁਰਮੀ ਹਿੰਮਤਪੁਰਾ ਨੇ ਪੰਜ ਦਰਿਆ ਅਖਬਾਰ ਦੀ ਸ਼ੁਰੂਆਤ ਬਾਰੇ ਵਿਸਤਾਰ ਸਹਿਤ ਚਾਨਣਾ ਪਾਇਆ। ਉਹਨਾਂ ਸਮੂਹ ਪੰਜਾਬੀਆਂ ਨੂੰ ਮਾਂ ਬੋਲੀ ਦੀ ਚੜ੍ਹਦੀ ਕਲਾ ਲਈ ਪੰਜ ਦਰਿਆ ਅਖਬਾਰ ਦਾ ਸਾਥ ਦੇਣ ਦੀ ਅਪੀਲ ਕੀਤੀ। ਇਸ ਸਮੇਂ ਸੰਗਤਾਂ ਵੱਲੋਂ ਵੀ ਅਖਬਾਰ ਦੀ ਟੀਮ ਨੂੰ ਅਥਾਹ ਪਿਆਰ ਬਖਸ਼ਿਆ ਗਿਆ।
ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸਾਡੇ ਵੱਡੇ ਵੀਰ ਭਾਈ ਮਨਦੀਪ ਸਿੰਘ ਜੀ ਨੂੰ ਕਿ ਗੁਰੂ ਚਰਨਾਂ ਵਿੱਚ ਆ ਕਰਕੇ ਗੁਰੂ ਘਰ ਵੱਲੋਂ ਸਰੋਪਾ ਦੀ ਬਖਸ਼ਿਸ਼ ਪ੍ਰਾਪਤ ਕਰਨ। ਔਰ ਸਾਧ ਸੰਗਤ ਜੀ, ਇਹਨਾਂ ਤੋਂ ਉਪਰੰਤ ਹੁਣ ਇਹ ਥੱਲੇ ਚਲੇ ਜਾਣਗੇ, ਜਿੱਥੇ ਇਹਨਾਂ ਦਾ ਉਹ ਆਰਟੀਕਲ ਹੈ ਪੰਜ ਦਰਿਆ। ਕਿਸੇ ਵੀ ਤਰ੍ਹਾਂ ਦੀ ਕੋਈ ਕਿਸੇ ਨੇ ਸਹਾਇਤਾ ਮਦਦ ਕਰਨੀ ਹੋਵੇ, ਇਹਨਾਂ ਨੂੰ ਥੱਲੇ ਜਾ ਕੇ ਜ਼ਰੂਰ ਮਿਲ ਸਕਦੇ ਨੇ। ਬੋਲੇ ਸੋ ਨਿਹਾਲ। ਸੋ ਸਾਧ ਸੰਗਤ ਜੀ, ਸਾਡੇ ਕੋਲ ਸਾਡੇ ਵੱਡੇ ਵੀਰ ਭਾਈ ਮਨਦੀਪ ਸਿੰਘ ਜੀ, ਜੋ ਕਿ ਸਿੱਖ ਕੌਮ ਦੀ ਕਿਸੇ ਨਾ ਕਿਸੇ ਤਰ੍ਹਾਂ ਜੇ ਅਸੀਂ ਕਹੀਏ ਜਿਹੜੇ ਸਾਡੇ ਯੋਧੇ ਨੇ, ਉਹ ਸੇਵਾਵਾਂ ਕਰਦੇ ਰਹੇ ਨੇ, ਪਰ ਸਿੱਖ ਕੌਮ ਨੂੰ ਉਜਾਗਰ ਕਰਨ ਦੇ ਵਾਸਤੇ ਬਹੁਤ ਐਸੀਆਂ ਸੰਸਥਾਵਾਂ, ਬਹੁਤ ਐਸੇ ਕਾਰਜ ਨੇ ਜੋ ਜਾਣੇ ਪਛਾਣੇ ਮਹਿਮਾਨ ਸਾਡੀ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹੁੰਦੇ, ਪਰ ਉਹ ਅੰਦਰ ਖਾਤੇ ਇਦਾਂ ਦੇ ਬਹੁਤ ਕੰਮ ਕਰਦੇ ਨੇ ਜੋ ਸਿੱਖੀ ਨੂੰ ਪ੍ਰਪੱਕ ਕਰਨ ਵਾਸਤੇ ਜਾਂ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਜਾਂ ਕਿਸੇ ਵੀ ਤਰ੍ਹਾਂ ਦੇ ਸਿੱਖ ਪੰਥ ਦੇ ਕਾਰਜ ਨੇ, ਉਹਨਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਜਾਂ ਉਹਨਾਂ ਦਾ ਪ੍ਰਚਾਰ ਕਰਨ ਵਾਸਤੇ ਸਾਡੇ ਇਸ ਸਿੱਖ ਜਗਤ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦੇ ਰਹਿੰਦੇ ਨੇ। ਸੋ ਮੇਰੀ ਮੁਰਾਦ ਸਰਦਾਰ ਮਨਦੀਪ ਸਿੰਘ ਜੀ ਹੁਣਾਂ ਪਾਸ ਹੈ। ਸੋ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸਾਡੇ ਵੱਡੇ ਵੀਰ ਭਾਈ ਰਘਵੀਰ ਸਿੰਘ ਜੀ ਕਿ ਉਹ ਆ ਕਰਕੇ ਆਪ ਸਿੱਖਾਂ ਸੰਗਤਾਂ ਨੂੰ ਆਉਣ ਵਾਲੇ ਜੋ ਪ੍ਰੋਗਰਾਮ ਨੇ ਉਹਨਾਂ ਦਾ ਵੇਰਵਾ ਔਰ ਸਰਦਾਰ ਮਨਦੀਪ ਸਿੰਘ ਜੀ ਨੂੰ ਆਪ ਜੀ ਦੇ ਰੂਬਰੂ ਕਰਨ।
ਪਰ ਸੋਚ ਹੋਣੀ ਚਾਹੀਦੀ ਹੈ ਵੀ ਅਸੀਂ ਕਰਨਾ ਕੀ ਆ।
ਇਹ ਜ਼ਰੂਰੀ ਆ। ਧੰਨਵਾਦ ਆਪ ਜੀ ਦਾ, ਜੀਓ ਆਇਆਂ ਸਾਰਿਆਂ ਨੂੰ। ਹੁਣ ਮੈਂ ਬੇਨਤੀ ਕਰਦਾ ਮਨਦੀਪ ਸਿੰਘ ਖੁਰਮੀ ਹਿੰਮਤਪੁਰਾ, ਉਹ ਦੋ ਮਿੰਟ ਵਾਸਤੇ ਸੰਗਤਾਂ ਦੇ ਨਾਲ, ਕਿਉਂਕਿ ਉਹਨਾਂ ਨੇ ਪੇਪਰ ਵੀ ਚਲਾਇਆ ਹੈ, ਉਹ ਆਪ ਜੀ ਦੇ ਨਾਲ ਸੰਗਤਾਂ ਦੇ ਨਾਲ ਆਪਣੇ ਜੋ ਉਹਨਾਂ ਨੇ ਪ੍ਰਕਰਨ ਚਲਾਇਆ ਹੈ ਉਹਦੇ ਬਾਰੇ ਵਿਚਾਰ ਸਾਂਝੀ ਕਰਨਗੇ। ਆਪ ਜੀ ਨੂੰ ਦੱਸਣਗੇ ਵੀ ਉਹ ਪੇਪਰ ਮਹੀਨੇ ਬਾਅਦ ਆਊਗਾ ਜਾਂ ਵੀਕ ਬਾਅਦ ਆਇਆ ਕਰੂ, ਉਹਦੀ ਜਾਣਕਾਰੀ ਉਹ ਆਪ ਦੇਣਗੇ। ਭੁੱਲਾਂ ਚੁੱਕਾਂ ਦੀ ਖਿਮਾ। ਫਿਰ ਦੁਬਾਰਾ ਬੇਨਤੀ ਹੈ ਕਿ ਮੈਂਬਰਸ਼ਿਪ ਮੂਹਰਲੇ ਸੈਟਰਡੇ ਤੋਂ ਖੁੱਲ੍ਹ ਜਾਣੀ। ਵਾਹਿਗੁਰੂ ਜੀ ਕੀ।
ਸਾਹਿਬਾਂ ਦੇ ਸਾਹਿਬ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਬੈਠੀ ਸਾਧ ਸੰਗਤ ਜੀ, ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਇਸ ਗੱਲੋਂ ਹੀ ਮੇਰਾ ਲੂੰ ਕੰਡਾ ਖੜਾ ਹੋਇਆ ਤੇ ਮੈਨੂੰ ਬੋਲਣ ਲਈ ਲਫ਼ਜ਼ ਨਹੀਂ ਲੱਭ ਰਹੇ ਕਿ ਇਸ ਧਰਤੀ ਤੇ ਮੈਨੂੰ ਸਤਾਰਾਂ ਸਾਲ ਹੋ ਗਏ ਵਿਚਰਦੇ ਨੂੰ। ਬਹੁਤ ਸਾਰੇ ਗੁਰੂ ਘਰਾਂ 'ਚ ਲਗਭਗ ਹਰ ਵਾਰ ਹਰ ਰੋਜ਼ ਵਾਂਗ ਹੀ ਜਾਣ ਦਾ ਮੌਕਾ ਮਿਲਦਾ। ਗੁਰੂ ਘਰ ਦੇ ਵਜ਼ੀਰਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੀ ਮਹੱਤਤਾ ਤੇ ਉਹਨਾਂ ਦੇ ਹੱਕ ਦੇ ਵਿੱਚ ਇਸ ਤਰ੍ਹਾਂ ਦਲੇਰੀ ਨਾਲ ਤਰਕ ਭਰਪੂਰ ਗੱਲ ਕਰਨ ਲਈ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਧੰਨਵਾਦ ਕਹਿੰਦਾ। ਮੈਂ ਕਹਿੰਦਾ ਕਿ ਗੁਰੂ ਸਾਹਿਬ ਇਸੇ ਤਰ੍ਹਾਂ ਹੀ ਸਾਨੂੰ ਸਭ ਨੂੰ ਸੱਚ ਬੋਲਣ ਦਾ ਬਲ ਬਖਸ਼ਣ। ਮੇਰੀ ਤਾਰੀਫ ਦੇ ਵਿੱਚ ਬਹੁਤ ਵੱਡੇ ਲਫ਼ਜ਼ ਕਹਤੇ, ਮੈਂ ਬਹੁਤ ਕਿਣਕਾ ਮਾਤਰ ਹਾਂ। ਗੁਰੂ ਗ੍ਰੰਥ ਸਾਹਿਬ ਜੀ ਨੇ ਜਾਂ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸੱਚ ਦੇ ਰਸਤੇ ਚੱਲਣ ਦਾ ਮੱਤ ਦਿੱਤੀ ਹੈ। ਉਹਦੇ ਵਿੱਚੋਂ ਜੇ ਪੈਂਤੀ ਅੱਖਰਾਂ ਦੇ ਵਿੱਚੋਂ ਮੈਂ ਕਹਿ ਲਾਂ ਕਿ ਉਹ ਮੱਤ ਦਾ ਮੈਂ ਊੜਾ ਹੀ ਪੜ੍ਹ ਰਿਹਾ ਤਾਂ ਮੇਰੇ ਲਈ ਤਾਂ ਧੰਨ ਭਾਗ। ਪਰ ਮੈਂ ਜੋ ਕੁਛ ਕਿਤੇ ਸਟੇਜ ਤੋਂ ਖੜ ਕੇ ਬੋਲਦਾ, ਮੈਂ ਕੋਸ਼ਿਸ਼ ਕਰਦਾ ਕਿ ਉਹਨੂੰ ਆਪਣੇ ਆਪਣੇ ਪਰਿਵਾਰ ਤੇ ਆਪਣੇ ਆਪ ਤੇ ਵੀ ਜ਼ਰੂਰ ਢਾਲਾਂ। ਇੱਥੋਂ ਹੀ ਸ਼ੁਰੂਆਤ ਹੁੰਦੀ ਹੈ। ਅਸੀਂ ਸਕਾਟਲੈਂਡ ਦੀ ਧਰਤੀ ਤੋਂ ਪੰਜ ਦਰਿਆ ਨਾਂ ਦਾ ਅਖਬਾਰ ਸ਼ੁਰੂ ਕੀਤਾ, ਜਿਹਨੂੰ ਮੈਂ ਆਪਣੇ ਪੱਤਰਕਾਰੀ ਖੇਤਰ ਦੇ ਪੱਚੀ ਸਾਲਾਂ ਦਾ ਸੁਪਨਾ ਸੱਚ ਹੋਣਾ ਮੰਨਦਾ, ਜਿਹਦੇ ਵਿੱਚ ਸੰਗਤਾਂ ਨੇ ਆਪਣੀ ਮੂੰਹ ਦੀ ਬੁਰਕੀ ਦੇ ਕੇ ਆਪੋ ਆਪਣਾ ਸਹਿਯੋਗ ਪਾਇਆ ਤਾਂ ਉਹ ਅਖਬਾਰ ਹੋਂਦ ਦੇ ਵਿੱਚ ਆਇਆ। ਮੈਂ ਬਹੁਤ ਸੰਖੇਪ ਜਿਹੀ ਗੱਲ ਨਿਬੇੜੂੰ ਕਿ ਪੰਜਾਬੀ ਸਾਡੀ ਮਾਂ ਬੋਲੀ ਵੀ ਹੈ ਤੇ ਸਾਡੀ ਗੁਰੂ ਬੋਲੀ ਵੀ ਹੈ। ਸਾਡੀ ਚਿੰਤਾ ਹੈ ਕਿ ਸਾਡੇ ਬੱਚੇ, ਸਾਡੀਆਂ ਪੀੜ੍ਹੀਆਂ ਪੰਜਾਬੀ ਨਾਲੋਂ ਟੁੱਟ ਰਹੀਆਂ, ਤੇ ਇਹ ਚਿੰਤਾ ਵਾਜਬ ਵੀ ਹੈ ਕਿਉਂਕਿ ਜੇ ਉਹ ਮਾਂ ਬੋਲੀ ਦੇ ਨਾਲੋਂ ਟੁੱਟਣਗੀਆਂ ਤੇ ਉਹ ਗੁਰੂ ਬੋਲੀ ਦੇ ਨਾਲੋਂ ਵੀ ਟੁੱਟਣਗੀਆਂ। ਸਾਡੀ ਚਿੰਤਾ ਵਾਜਬ ਹੈ ਕਿ ਬੱਚਿਆਂ ਨੂੰ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੰਜਾਬੀ ਮਾਂ ਬੋਲੀ ਦੇ ਨਾਲ ਜੋੜੀ ਰੱਖਣਾ ਚਾਹੀਦਾ। ਸਾਡਾ ਉਦਮ ਪੰਜ ਦਰਿਆ, ਜਿਹਨੂੰ ਅਸੀਂ ਲੋਗੋ ਦੇ ਉੱਪਰ ਲਿਖਿਆ, ਸੱਚ ਕਹਿਣ, ਸੁਣਨ, ਸੁਣ ਸੁਣਨ ਬੋਲਣ ਦੀ ਹਿੰਮਤ, ਕਿਉਂਕਿ ਜੇ ਹਿੰਮਤ ਰੱਖਦੇ ਹੋ ਤਾਂ ਸਾਰਾ ਕੁਝ ਹੀ ਹੈ।
ਅਸੀਂ ਉਸ ਪੇਪਰ ਦੇ ਰਾਹੀਂ ਸਾਡੇ ਭਾਈਚਾਰੇ ਦੇ ਵਿੱਚ, ਸਾਡੇ ਕਹਿ ਲਓ ਕਿ ਭਰਾਵਾਂ ਦੇ ਵਿੱਚ, ਸਾਡੇ ਪਰਿਵਾਰਾਂ ਵਿੱਚ ਦੁਫਾੜ ਪਾਉਣਾ ਨਹੀਂ, ਸਗੋਂ ਸਭ ਨੂੰ ਇਕਜੁੱਟ ਕਰਨ ਦਾ ਸਾਡਾ ਮਕਸਦ ਹੈ। ਤੇ ਉਹਦੇ ਵਿੱਚ ਸਾਡੀ ਕੋਸ਼ਿਸ਼ ਇਹ ਹੈ ਕਿ ਸਾਡਾ ਕੋਈ ਬੱਚਾ ਕੋਈ ਪੇਂਟਿੰਗ ਬਣਾਉਂਦਾ, ਕੋਈ ਲਿਖਦਾ, ਕੋਈ ਕਵਿਤਾ ਲਿਖਦਾ, ਕੋਈ ਲੇਖ ਲਿਖਦਾ, ਚਾਹੇ ਉਹ ਕਿਹੜੀ ਵੀ ਭਾਸ਼ਾ, ਚਾਹੇ ਉਹ ਅੰਗਰੇਜ਼ੀ 'ਚ ਹੀ ਲਿਖਦਾ, ਸਾਡੀ ਕੋਸ਼ਿਸ਼ ਹੈ ਕਿ ਸਾਨੂੰ ਭੇਜੋ, ਅਸੀਂ ਆਪਦੇ ਵੱਲੋਂ ਉਹਨੂੰ ਛਾਪ ਕੇ ਮਾਣ ਮਹਿਸੂਸ ਕਰਾਂਗੇ। ਤੇ ਨਾਲ ਹੀ ਅੱਜ ਇਸ ਪਾਕ ਪਵਿੱਤਰ ਮੰਚ ਤੋਂ ਆਪ ਸਭ ਦੇ ਲਈ ਇੱਕ ਬੇਨਤੀ ਕਿ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਮਾਂ ਬੋਲੀ ਜ਼ਿੰਦਾਬਾਦ ਰਹੇ, ਤਾਂ ਇਸ ਤਰ੍ਹਾਂ ਦੇ ਛੋਟੇ-ਛੋਟੇ ਉਪਰਾਲਿਆਂ ਦੀ ਬਾਂਹ ਫੜੀਏ, ਹੱਲਾਸ਼ੇਰੀ ਦਈਏ। ਜਿੱਥੇ ਵੀ ਕਿਤੇ ਮੱਤ ਦੇਣ ਦੀ ਲੋੜ ਆ, ਸਾਨੂੰ ਮੱਤ ਵੀ ਭੇਜੋ, ਅਸੀਂ ਸਵੀਕਾਰ ਕਰਾਂਗੇ। ਹੇਠਾਂ ਅਸੀਂ ਅਖਬਾਰ ਰੱਖਿਆ, ਉਹ ਅਖਬਾਰ ਤੁਸੀਂ ਲੈ ਕੇ ਜਾਣਾ ਤਾਂ ਕਿ ਸਾਡੇ ਘਰ ਦੇ ਵਿੱਚ ਪੰਜਾਬੀ ਮਾਂ ਬੋਲੀ ਦੇ ਕੁਝ ਸ਼ਬਦ ਜ਼ਰੂਰ ਪਹੁੰਚਣ। ਇੰਨਾ ਕਹਿੰਦਾ ਹੋਏ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਨਿਮਾਣੇ ਜਿਹੇ ਨੂੰ ਇਸ ਮੰਚ ਤੋਂ ਬੋਲਣ ਲਈ ਸਮਾਂ ਦਿੱਤਾ, ਤੇ ਮੈਂ ਉਮੀਦ ਕਰਦਾ ਕਿ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਹੀ ਖੜੇ ਰਹੋਗੇ। ਕਈ ਵਾਰ ਇਹ ਹੁੰਦਾ ਕਿ ਬਿਜ਼ਨਸ ਅਦਾਰੇ ਜਿਹੜੇ ਸਟਰਗਲ ਕਰ ਰਹੇ ਆ, ਬਹੁਤ ਸਾਰਿਆਂ ਨੇ ਸਾਨੂੰ ਸਹਿਯੋਗ ਦਿੱਤਾ। ਕੋਈ ਸੱਜਣ ਮਿੱਤਰ ਜਿਹਦੇ ਅਸੀਂ ਕੰਮ ਆ ਸਕੀਏ ਪ੍ਰਚਾਰ ਦੇ ਵਿੱਚ, ਪਰ ਉਹ ਉਸ ਤਰ੍ਹਾਂ ਆਪਣੇ ਵੱਲੋਂ ਅਦਾ ਨਹੀਂ ਕਰ ਸਕਦਾ, ਪੇ ਨਹੀਂ ਕਰੀ ਸਕਦਾ, ਮੈਂ ਜਿੰਨੇ ਵੀ ਜੋਗਾ ਹੈਗਾ ਉਹਨਾਂ ਦੇ ਪ੍ਰਚਾਰ ਦੇ ਲਈ ਨਾਲ ਖੜੂੰਗਾ। ਇੰਨਾ ਕਹਿੰਦਾ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Punj Darya ਲਈ ਬਰਮਿੰਘਮ ਤੋਂ ਮੈਂ ਕਮਲ ਗਿੱਲ।